ਇਹ ਤੋੜੂਗਾ, ਇਹ ਕੁਛ ਤੋੜੇਗਾ ਤੂੰ ਇਹਦਾ। ਉਹ ਤੂੰ ਤੋੜੇਗਾ ਬਾਬਾ, ਹੱਥ ਬੰਨੇ, ਉਹ ਦੇਖੀ ਵਿਚਾਰਾ ਗਰੀਬ ਬੰਦਾ ਕੀ ਮੈਂ।
ਕੀ ਆ ਪਾਉਂਗਾ ਮੈਂ, ਇੱਧਰ ਦੇਖ ਲੈ। ਠੀਕ ਆ।
ਤੀਆ ਪਾਤਾ ਬਾਈ।
ਕੀ ਕਰਿਆ ਬਾਈ? ਦੇਖੀ ਕਿੱਥੋਂ, ਤੂੰ ਉੱਥੋਂ ਕੱਢ ਲੈ। ਕੀ ਹੈਰੋ ਖੋਲਾਂ? ਚਾਚਾ ਕਹਿੰਦਾ ਹੈਰੋਂ ਖੋਲ ਦੇ, ਕਹਿੰਦਾ ਹੋਰ ਪਤਾ ਨਹੀਂ ਕੀ ਕਹਿੰਦਾ। ਵਾਲੀ ਕਿੱਲੀ ਚ ਪਾ ਦਾਂ। ਚੱਲ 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 ਸਿਰੇ, ਚੱਲ ਚੱਲ ਚੱਲ। ਲੈ ਵੀ ਸਿਰੇ ਲਾਤੀ ਆਪਾਂ ਤਾਂ, ਚੱਕੋ ਬਈ। ਦੇਖਦਾ ਫਿਰ ਕਿਵੇਂ ਚੱਲਦਾ ਇੱਥੇ।
ਚੱਲਣਾ ਚਾਹੀਦਾ ਇਹ।
ਉਹ ਫਿਰ ਪਿੱਛੇ ਉਹ ਨਹੀਂ ਮਿਕਸ ਹੋਣਾ ਸਿਸਟਮ, ਭਜਾਉਣ ਨੂੰ ਤੈਨੂੰ ਜਿੰਨਾ ਮਰਜ਼ੀ ਭਜਾ ਲਾ।
ਦਵਾ ਦੇ ਚਾਹੀ।
ਮੈਂ ਦੇਖ ਲਈ, ਮੈਂ ਐ ਪਾਉਂਗਾ ਦੇਖ।
ਇੱਕ ਵੀ ਨਹੀਂ ਧਰਦਾ।
ਹੈਰੋ ਫੁੱਲ ਖੋਲੀ ਹੋਈ ਆ, ਠੀਕ ਆ ਨਾ? ਫੇਰ ਵੀ ਨਾਰਮਲ ਰੇਸ ਤੇ ਚੱਲ ਰਿਹਾ, ਨਾਰਮਲ ਰੇਸ ਤੇ ਬ੍ਰੋ।
ਹਾਈ ਚ।
ਇਹ 2000 ਚੱਕਰਾਂ ਤੇ ਨਹੀਂ ਚੱਲਦੇ ਝੋਟੇ। ਇਹ ਨਾ ਦੇਖੀ, ਉਹ ਇਹ 1000 ਚੱਕਰਾਂ ਤੇ, 1200, 1300, 1400 ਤੇ ਚੱਲਣ ਵਾਲੇ ਨੇ ਇਹ।
ਕੋਈ ਤੇਰੇ ਕਮੈਂਟ ਜਿਹੇ ਜਿਹੇ ਥਾਪੜੇ ਲਾਊਗਾ ਸਾਲਾ, 1000 ਚੱਕਰਾਂ ਤੇ ਡੀਲ ਵੀ।
ਯਾਰ ਇਹ 1000 ਦੀ ਚੱਲ ਰਿਹਾ, ਗੱਲ ਖਤਮ ਆ ਬਾਬੇ ਯਾਰ। ਇਹਦਾ 1000 ਦੀ ਚੱਲ ਰਿਹਾ, ਗੱਲ ਖਤਮ ਆ।
ਤੇਰੇ ਨੂੰ ਤੀਜਾ ਹਾਈ ਹੋ ਗਿਆ।
ਤੀਜਾ ਹੀ ਪਾਵਾਂ? ਲੈ ਮੈਂ ਚਲਾਉਣਾ।
ਬਾਪੂ ਥੱਲੇ ਆ ਜਾ।
ਇਹ ਬਾਈ ਇਹ ਏਦਾਂ ਨਾ ਕਹਦੇ ਵੀ ਇਹ ਪਾਲਾ ਛੱਡਿਆ ਜਾਂ ਕੁਝ। ਇਹ ਬਾਈ ਆਪਾਂ ਨੇ ਨਾ ਇੱਥੇ ਤੂੜੀ ਉਹ ਕਰੀ ਹੋਈ ਆ, ਆਪਾਂ ਨੇ ਸਿੱਟੀ ਹੋਈ ਆ। ਬਸ ਆਪਾਂ ਇਹਨੂੰ ਮਿਕਸ ਕਰ ਰਹੇ ਹਾਂ। ਇੱਕ ਆਪਾਂ ਨੇ ਹੈਰੋ ਫੁੱਲ ਖੋਲਤੀ ਨਾ, ਪਲਟਾ ਜਿਹਾ ਵੱਜ ਜਾਊਗਾ, ਫਿਰ ਆਪਾਂ ਪਾਣੀ ਛੱਡ ਦਾਂਗੇ ਇਹ ਚ। ਕਿਤੇ ਗਿਆਨ ਦੇਣ ਲੱਗ ਜਾਓ, ਕਿਉਂ ਬਾਈ? ਗਿਆਨ ਦੇਣ ਵਾਲੇ ਬਥੇਰੇ ਆਉਂਦੇ ਨੇ ਬਾਈ, ਆ ਪਾਲਾ ਛੱਡਤਾ, ਇਹ ਐਂ ਛੱਡਤਾ।
ਉਹ ਭਾਈ ਬੋਣੀ ਵੀ ਘੱਟ ਆਉਂਦੀ ਆ ਸਾਨੂੰ।
ਬੋਣੀ ਤਾਂ ਨਹੀਂ ਘੱਟ ਆਉਂਦੀ ਯਾਰ, ਐਂ ਕਾਹਨੂੰ ਕਹਿਣਾ ਯਾਰ।
ਇਹ ਨਹੀਂ ਛੱਡਦਾ, ਤੈਨੂੰ ਪਤਾ ਇਹਦਾ। ਕੀ ਆ
ਗੇਅਰ ਪਾ ਲਿਆ ਤੇ ਵੱਡਾ।
ਵੱਡਾ ਹੀ ਗੇਅਰ, ਹੋਰ ਕਿਹੜਾ?
ਕਹਿੰਦੇ ਇਹਨੂੰ ਤੋੜ ਕੇ ਦਿਖਾ ਇਹ ਸਾਰੇ ਗੇਅਰਾਂ 'ਚ।
ਨਹੀਂ ਬਾਬਿਓ, ਦੇਖਦੇ ਆ ਹਰੇਕ ਗੇਅਰ 'ਚ ਇਹਨੂੰ ਚਲਾ ਕੇ ਦੇਖਦੇ ਆ। ਗੋਲੂ ਗਵਾਹ, ਗੋਲੂ ਦੇਖ, ਫੈਸਲਾ ਕਰੀ ਇੱਕ ਮਿੰਟ।
ਨਾ ਬਾਈ।
ਯਾਰ ਇੱਕ ਮਿੰਟ।
ਇਹ ਆਕੜ ਕਰ ਰਿਹਾ ਸਾਲ ਲੈ ਕੇ ਟੁੱਟਿਆ ਫੋਨ ਭੈਣ ਚੋ ਸਾਡੇ ਦੀ ਡੀਸੀ ਬਣ ਰਿਹਾ। ਐ ਡਣਾ ਮਾਰੂ ਸਾਲੇ ਦੇ।
ਬੜਾ ਹੀ। ਓ ਯਾਰ ਆ ਜਾ ਯਾਰ ਗੋਲੂ, ਐ ਕਿਉਂ ਕਰਦਾ ਯਾਰ?
ਰੋਟੀ ਦੇ ਆ ਬਾਈ। ਭੈਣ ਚੋ ਇਹ ਨਹੀਂ ਤੁਰਦਾ ਪਹਿਲੇ ਗੇਅਰ 'ਚ ਵੀ।
ਗੋਲੂ ਬੇਇੱਜ਼ਤੀ ਕਰਦਾ ਇਹ ਟਰੈਕਟਰ ਦੀ, ਪਰ ਅੱਜ ਇਹਨੂੰ ਇਹਦੇ ਦਿਖਾਉਣਾ ਵੀ ਇਹ 'ਚ ਜ਼ੋਰ ਕਿੰਨਾ, ਕਿਵੇਂ ਚੱਲਦਾ, ਠੀਕ ਆ। ਇਹ ਕੋਈ ਮੋਡੀਫਾਈ ਕਰਾ ਕੇ ਨਹੀਂ ਚੱਲਦੇ, ਬਿਨਾਂ ਮੋਡੀਫਾਈ ਤੋਂ ਹੀ ਚੱਲਦੇ ਨੇ।
ਬਾਈ ਤੁਹਾਨੂੰ ਦਿਖਾਊਂਗਾ ਕਿੱਥੋਂ ਕਿੱਥੋਂ ਲੀਕ ਹੋਊਗਾ ਇਹ। ਚੱਲ ਚੱਲ ਯਾਰ, ਤੂੰ ਬਕਵਾਸ ਘੱਟ ਕਰ ਯਾਰ, ਤੂੰ ਤੋਰ ਯਾਰ।
ਨਹੀਂ ਨਹੀਂ, ਲੀਕ ਨਹੀਂ, ਤੂੰ ਦੇਖੀ ਹੈਰੋ ਦਿਖਾ ਦੇ ਇੱਕ ਵਾਰੀ, ਸਾਰੀ ਖੋਲੀ ਹੋਈ ਆ।
ਓ ਯਾਰ ਤੂੰ ਤੋਰ, ਬਕਵਾਸ ਘੱਟ ਕਰ।
ਪਹਿਲਾਂ ਤਾਂ ਪਹਿਲਾਂ ਹੀ ਪਾਉਂਦੇ ਆ, ਠੀਕ ਆ। ਦੇਖ ਇਹ ਪਹਿਲਾਂ ਹੀ ਆ, ਠੀਕ ਆ।
ਦਿਖਾ ਦੇ, ਇਹ ਤੇਰੇ ਕੋਈ ਭਰੋਸਾ ਥੋੜੀ ਆ।
ਇੱਕ ਗੇੜਾ ਲਾ ਕੇ ਆਉਂਗਾ ਪਹਿਲੇ ਆਈ ਚ, ਫਿਰ ਦੂਜਾ ਪਾਵਾਂਗਾ। ਪਹਿਲੇ ਚ ਨਹੀਂ ਉਰੇ ਆ ਓਏ, ਦੂਜਾ ਹੀ ਲਾਵਾਂਗੇ। ਪਹਿਲੇ ਤਾਂ ਚਲੋ ਖਿੱਚੇ ਲੈਂਦਾ ਆ, ਦੂਜਾ ਹੀ ਆ, ਠੀਕ ਆ।
ਲੋ ਜੀ ਮਿੱਤਰੋ, ਚੱਲ ਪਿਆ ਦੂਜੇ ਹਾਈ 'ਚ, ਵਧੀਆ ਤੋਰਾ ਲਈ ਜਾਂਦਾ। ਇਹ ਹੈਰੋਂ ਤੋੜੂਗਾ, ਹੈਰੋਂ ਤੋੜੂ ਬਾਪੂ ਓਏ, ਉਹ ਹੈਰੋਂ ਤੋੜੂਗਾ ਇਹ ਤਾਂ ਹੈਰੋਂ ਤੋੜੂਗਾ।
ਜੋ ਵੱਟ ਵੱਟ ਛੱਡਦਾ ਇਹ ਤਾਂ ਤੀਏ ਚਲਾਉਂਗਾ ਓਏ, ਇਧਰ
ਉਧਰ ਹੈਰੋਂ ਤੋੜੇਗਾ ਤੂੰ, ਪਹਿਲਾਂ ਮੋੜ ਲੈ ਇਹਨੂੰ ਆ, ਤੀਏ 'ਚ ਮੁੜਦਾ ਨਹੀਂ ਹੈਗਾ।
ਪੂਰੇ ਆ ਤੂੰ। ਤੀਏ ਪਾਉਂਗਾ ਮੈਂ, ਇੱਧਰ ਦੇਖ ਲਾ, ਠੀਕ ਆ।
ਤੀਆ ਪਾਦਾ ਬਾਈ, ਨੋ ਨੋ ਦੀ ਹੈਰੋ ਆ ਬਾਈ, ਫੁੱਲ ਖੋਲੀ ਹੋਈ ਆ। ਤੀਆ ਗੇਅਰ ਮਾਰ ਗਿਆ, ਤੀਆ ਗੇਅਰ ਮਾਰ ਗਿਆ ਬਾਈ, ਤੀਆ ਹਾਈ ਹੋ ਗਿਆ ਬੰਦ। ਇਹ ਤੋੜੂਗਾ, ਇਹ ਕੁਛ ਤੋੜੇਗਾ ਤੂੰ ਇਹਦਾ। ਉਹ ਤੂੰ ਤੋੜਿਆ ਬਾਬਾ, ਹੱਥ ਬੰਨਿਆ, ਉਹ ਦੇਖੀ ਵਿਚਾਰਾ ਗਰੀਬ ਬੰਦਾ ਕੀ ਮੈਂ ਹੱਥ ਬੰਨ ਰਿਹਾ।
ਹਾਂ
ਬਾਪੂ ਲਈ ਲੱਡ ਓਏ, ਤੋੜੇਗਾ ਇਹਨੂੰ ਆ।
ਠੀਕ ਆ। ਤੀਏ ਚ ਯਾਰ ਟੱਪਦਾ ਯਾਰ, ਟੱਪਦਾ ਯਾਰ, ਚੌਥਾ ਮੀਡੀਅਮ ਲਾਉਣਾ, ਠੀਕ ਆ।
ਬਾਪੂ ਆ ਜਾ ਓਏ, ਫੜ ਲੈ ਮੈਂ ਆ ਜਾ। ਇਹ ਚੌਥੇ ਲੋਚ ਚੱਲ ਰਿਹਾ ਬਾਈ ਜੀ ਹੁਣ, ਚੌਥੇ ਲੋਚ।
ਹੈਲੋ ਯਾਰ, ਮੈਪ ਕਿਵੇਂ ਲੈ ਜਾ?
ਹਾਂਜੀ ਬਾਬਿਓ, ਆਪਾਂ ਹੈਰੋ ਤਾਂ ਚਲਾ ਲਈ ਤੇ ਇੱਕ ਗੇੜਾ ਕੱਢ ਕੇ ਦੇਖਦੇ ਆ ਇਹਦਾ, ਗੋਲ ਘੁਮਾ ਕੇ ਦੇਖਦੇ ਆ ਹਨਾ, ਦੇਖਦਾ ਕੋਈ ਸਟੰਟ ਕਰਕੇ ਦੇਖਦੇ ਆ।
ਓਏ ਉਹ ਆ ਗਿਆ। ਪੈ ਗਿਆ ਗਾਣਾ। ਬਸ ਓਏ।
ਬਣੀ ਗੱਲ, ਚੱਲੀਏ ਫਿਰ। ਜੇ ਜ਼ਿਆਦੇ ਭਜਾਵਾਂਗੇ ਗੋਲੂ, ਫੇਰ ਪਤਾ ਕੀ ਆ, ਹੈਰੋ ਨਹੀਂ ਵਿੱਚ ਵੜਨੀ, ਸੁੱਕੀ ਜ਼ਮੀਨ ਆ, ਤੈਨੂੰ ਪਤਾ ਆਪਾਂ ਨੇ ਕਿਹੜਾ ਰੌਣੀ ਕਰੀ ਹੋਈ ਆ। ਹੈਰੋ ਫੁੱਲ ਕੱਢ ਰਹੀ ਆ ਫੇਰ ਵੀ। ਆ ਦੇਖ। ਫੁੱਲ ਤਾਂ ਪੱਟ ਰਿਹਾ ਯਾਰ।
ਬੰਦਾ ਨਵਾਂ ਬੈਠਾ ਟਰੈਕਟਰ ਚਲਾਉਣ। ਜਾਣ ਜਾਣ ਦੇ, ਸਿੱਧਾ ਉੱਧਰ ਕੱਢ ਲੈਣਾ। ਨਾ ਨਾ, ਉੱਧਰ। ਜਾਣ ਦੇ, ਜਾਣ ਦੇ। ਬੈਕ ਜਾਣ ਦੇ ਹੁਣ, ਉਹ ਉੱਥੇ ਬੈਕ ਮੋਟਰ ਤੇ। ਹੋਰ ਬੇਟੇ।
ਆਏ।
ਆਉਣ ਦੇ, ਆਉਣ ਦੇ।
ਜਾਣ ਦੇ, ਆਉਣ ਦੇ, ਇੱਧਰ ਆ ਦੇਖ ਪੂਰੇ ਪੈਰ ਵਾ।
ਬੰਦੇ ਆਪਣੇ ਸਾਰੇ ਹੀ ਆ ਗਏ ਅੱਜ। ਜਾਣ ਦੇ, ਜਾਣ ਦੇ, ਪਿਆਰ ਜੇ ਮੈਂ। ਪਹਿਲੀ ਵਾਰ ਚਲਾ ਰਿਹਾ ਮੁੰਡਾ ਟਰੈਕਟਰ, ਦੇਖ ਲੈ। ਜਾਣ ਦੇ, ਜਾਣ ਦੇ। ਖੀਜੂ ਮਾਸਟਰ ਇੰਨਾ ਖੀਚਦਾ ਬਈ, ਇੰਨਾ ਖੀਚਦਾ। ਜਾਣ ਦੇ, ਜਾਣ ਦੇ।
ਯੈਸ।
ਜਾਣ ਦੇ, ਜਾਣ ਦੇ, ਜਾਣ ਦੇ। ਵਾਹ ਵੀ ਵਾਹ, ਇੱਕ ਵਾਰੀ ਵੀ ਅੱਗੇ ਨਹੀਂ ਕਰਿਆ ਮੁੰਡੇ ਨੇ। ਕਿਉਂ? ਇੱਧਰ, ਹਾਂ, ਹਾਂ, ਕੱਟ ਦੇ, ਕੱਟ ਦੇ। ਆਉਂਦਾ ਇਹਨੂੰ ਇਹ ਟਰੈਕਟਰ, ਟਰੈਕਟਰ ਆਉਂਦਾ ਇਹਨੂੰ। ਜਾਣ ਦੇ, ਜਾਣ ਦੇ। ਬਸ। ਲੋ ਜੀ ਬਾਬੇ, ਆਪਣਾ ਨਿਬੜ ਗਿਆ ਸਾਰਾ। ਇਹ ਆ। ਤੇ ਹੈਪੀ, ਆ ਕੀ ਕਰੀ ਜਾਂਦਾ ਓਏ ਤੂੰ? ਆਪਾਂ ਨੇ ਕਰ ਲਿਆ, ਵੀਡੀਓ ਬਣਾ ਲਈ ਆਪਾਂ ਨੇ। ਅਰਮਾਨ ਆ ਗਿਆ।
ਮਿੱਤਰੋ, ਕੀ ਹਾਲ ਚਾਲ?
ਤੇ ਵਲੌਗ ਦਾ ਕਰਦੇ ਇੱਥੇ ਦੀ ਐਂਡ।
ਵਲੌਗਰ ਲੱਗੇ ਬੜੀ ਜਲਦੀ ਦੀ ਐਂਡ ਕਰਿਆ।
ਐਂ ਹੀ ਆ ਵੀਰੇ, ਵੀਡੀਓ ਤਾਂ ਅਸੀਂ ਐਂ ਬਣਾ ਲੈਂਦੇ ਹਾਂ, ਕਿਉਂ ਵੀ ਹੈਪੀ?
ਤੁਹਾਡੇ ਵਰਗੇ ਸੋਏ ਥੋੜੇ।
ਹਾਂ, ਤੁਹਾਡੇ ਵਰਗੇ ਸੁੱਤੇ ਪਏ ਹੁੰਦੇ ਨੇ, ਅਸੀਂ ਵੀਡੀਓ ਬਣਾ ਲੈਂਦੇ ਹਾਂ। ਤੇ ਮਿੱਤਰੋ, ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ। Bye bye. Happy, subscribe ਕਹਿ ਦੇ ਯਾਰ, ਮੈਂ ਤਾਂ ਕਹਿਣਾ ਨਹੀਂ ਆਉਂਦਾ।
ਸਬਸਕ੍ਰਾਈਬ ਕਰ ਦਿਓ ਵੀਰੋ, ਠੋਕ ਦਿਓ ਚੈਨਲ।
ਚੰਗਾ ਮਿੱਤਰੋ, ਬਾਏ ਬਾਏ।
ਅੱਛਾ, ਤੂੰ ਆ ਗਿਆ। ਇਹ ਸਾਡੀ ਕੁੜੀ ਹੈ।